ਗਿਆਨ ਆ ਬੱਚਿਆਂ ਦੇ ਨਾਲ ਨਾਲ ਸਾਨੂੰ ਮਾਪਿਆਂ ਨੂੰ ਵੀ ਪਤਾ ਲੱਗਿਆ ਵੀ ਸਾਡਾ ਇਤਿਹਾਸ ਕੀ ਆ।
ਬੱਚੇ ਚੰਗੇ ਪਾਸੇ ਲੱਗਣ, ਬੱਚਿਆਂ ਨੂੰ ਚੰਗੀ ਸੇਧ ਮਿਲੇ, ਨਸ਼ਿਆਂ ਤੋਂ ਰਹਿਤ ਹੋਣ, ਗੁਰਬਾਣੀ ਨਾਲ ਜੁੜਨ।
ਜੀ.ਐਚ.ਜੀ ਅਕੈਡਮੀ ਜਿਹੜੀ ਸਭ ਤੋਂ ਬਹੁਤ ਹੀ ਪ੍ਰਸਿੱਧ ਅਕੈਡਮੀ ਆ ਜਗਰਾਵਾਂ ਦੇ ਵਿੱਚ, ਜਿਹੜੀ ਕਿ ਬੱਚਿਆਂ ਵੱਲੋਂ ਧਾਰਮਿਕ ਪ੍ਰੀਖਿਆ ਜਿਹੜੀ ਲੈ ਰਹੀ ਹੈ। ਹਰ ਪਿੰਡਾਂ ਦੇ ਵਿੱਚ ਬੱਚੇ ਆ ਸਿੱਖੀ ਦੇ ਨਾਲ ਜੋੜੇ ਜਾ ਰਹੇ ਉਸ ਅਕੈਡਮੀ ਦੇ ਵੱਲੋਂ।
ਬਹੁਤ ਸ਼ਲਾਘਾਯੋਗ ਉਪਰਾਲਾ ਕੀਤਾ ਬੱਚਿਆਂ ਨੂੰ ਪ੍ਰੇਰਨ ਕਰਨ ਵਾਸਤੇ ਗੁਰਸਿੱਖੀ ਵਿੱਚ ਮੇਰੀ ਸਿੱਖੀ ਮੇਰੀ ਪਹਿਚਾਣ।
ਇਹਦੀ ਅਕੈਡਮੀ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। ਬੱਚਿਆਂ ਨੂੰ ਚਲੋ ਚੰਗੇ ਰਸਤੇ ਪਾ ਰਹੇ ਆ।
ਧੰਨਵਾਦ ਆ ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਮੋੜ ਕੇ ਉਸੇ ਲਾਈਨ ਤੇ, ਉਸੇ ਲੀਹ ਤੇ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਸੈਮੀ ਫਾਈਨਲ ਵਿੱਚ ਜਾਣਾ ਹੈ ਤੇ ਫਾਈਨਲ ਵਿੱਚ ਪੋਜੀਸ਼ਨ ਲੈਣੀ ਹੈ ਤੇ ਮੈਂ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ ਹੈ।
ਇਹ ਸਿੱਖੀ ਦੇ ਵਿੱਚ ਸਾਰੇ ਆਓ, ਕੇਸ ਕੰਘਾ ਕਿਰਪਾਨ ਅੰਮ੍ਰਿਤਧਾਰੀ ਬਣ ਕੇ ਗੁਰੂ ਦੇ ਸਿੱਖ ਬਣੋ, ਖਾਲਸੇ ਸਜੋ, ਖਾਲਸੇ ਸਜੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GHG academy ਕੋਠੇ ਬੱਗੂ ਜਗਰਾਉਂ ਵੱਲੋਂ ਮੇਰੀ ਸਿੱਖੀ ਮੇਰੀ ਪਹਿਚਾਣ ਗੁਰਮਤਿ ਮੁਕਾਬਲਾ ਕਰਵਾਇਆ ਗਿਆ।
ਇਹ ਸ਼ਿਵਾ ਵਰ ਮੋਹਿ ਸ਼ੁਭ ਕਰ ਮਨ ਤੇ ਕਬਹੂ ਨ ਟਰੋ।
ਇਹ ਮੁਕਾਬਲਾ ਮਿਤੀ 25 ਅਗਸਤ 2024 ਨੂੰ ਮੋਗੇ ਜ਼ਿਲ੍ਹੇ ਵਿੱਚ ਪੈਂਦੇ ਪਿੰਡ ਘੋਲੀਆ ਖੁਰਦ ਵਿਖੇ ਕਰਵਾਇਆ ਗਿਆ।
ਸ਼ੁਭ ਕਰ ਮਨ ਤੇ ਕਬਹੂ ਨ ਟਰੋ, ਦੇਹ ਸ਼ਿਵਾ ਵਰ ਮੋਹਿ।
ਘੋਲੀਆ ਖੁਰਦ ਸੈਂਟਰ ਵਿੱਚ ਨਾਲ ਲੱਗਦੇ ਪਿੰਡਾਂ ਘੋਲੀਆ ਕਲਾਂ, ਰਾਊਕੇ ਅਤੇ ਕਾਲੇਕੇ ਪਿੰਡਾਂ ਦੇ ਵਿਦਿਆਰਥੀਆਂ ਨੇ ਭਾਗ ਲਿਆ। ਇਸ ਮੁਕਾਬਲੇ ਵਿੱਚ ਵਿਦਿਆਰਥੀਆਂ ਨੇ ਵੱਧ ਚੜ੍ਹ ਕੇ ਭਾਗ ਲਿਆ। ਭਾਗ ਲੈਣ ਵਾਲੇ ਵਿਦਿਆਰਥੀਆਂ ਦੀ ਗਿਣਤੀ 200 ਦੇ ਕਰੀਬ ਸੀ। ਵਿਦਿਆਰਥੀਆਂ ਦੇ ਨਾਲ-ਨਾਲ ਉਹਨਾਂ ਦੇ ਮਾਪਿਆਂ ਨੇ ਵੀ ਸ਼ਿਰਕਤ ਕੀਤੀ।
ਦੇਹ ਸ਼ਿਵਾ ਵਰ ਮੋਹਿ ਸ਼ੁਭ ਕਰ ਮਨ ਤੇ ਕਬਹੂ ਨ ਟਰੋ।
ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਬੱਚਿਆਂ ਨੂੰ ਪੇਪਰ ਦਿਵਾਉਣ ਆਏ ਮਾਪਿਆਂ ਵੱਲੋਂ GHG academy ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਗਈ।
ਗੁਰੂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਸਮਾਗਮ ਬੱਚਿਆਂ ਦਾ ਧਾਰਮਿਕ ਪੇਪਰ ਜਗਰਾਉਂ ਅਕੈਡਮੀ ਵੱਲੋਂ ਉਤਸ਼ਾਹ ਕੀਤਾ ਗਿਆ, ਬੱਚਿਆਂ ਨੂੰ ਚੰਗੇ ਪਾਸੇ ਚੰਗੀ ਲਾਈਨ 'ਚ ਜੋੜਿਆ ਗਿਆ ਹੈ। ਉਹਨਾਂ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਹੈ। ਇਸ ਤਰ੍ਹਾਂ ਹੋਣਾ ਵੀ ਚਾਹੀਦਾ, ਪਿੰਡ ਪਿੰਡ ਵਿੱਚ ਹੋਣਾ ਚਾਹੀਦਾ ਹੈ। ਬੱਚੇ ਚੰਗੇ ਪਾਸੇ ਲੱਗਣ, ਬੱਚਿਆਂ ਨੂੰ ਚੰਗੀ ਸੇਧ ਮਿਲੇ, ਨਸ਼ਿਆਂ ਤੋਂ ਰਹਿਤ ਹੋਣ, ਗੁਰਬਾਣੀ ਨਾਲ ਜੁੜਨ। ਜੋ ਅੱਜ ਇਹ ਗੁਰਦੁਆਰਾ ਆਨੰਦ ਭਵਨ ਘੋਲੀਆ ਖੁਰਦ ਵਿਖੇ ਪੇਪਰ ਲਿਆ ਜਾ ਰਿਹਾ ਬੱਚਿਆਂ ਦਾ, ਇਹਦੇ ਵਿੱਚੋਂ ਜਿਹੜੇ ਬੱਚੇ ਚੁਣੇ ਜਾਣਗੇ ਉਹ ਅਗਲੇ ਪੇਪਰਾਂ ਦੀ ਤਿਆਰੀ ਕਰਨਗੇ, ਵੱਡੀਆਂ ਪਲਾਂਘਾਂ ਪੁੱਟਣਗੇ। ਇਹਨਾਂ ਬੱਚਿਆਂ ਨੂੰ ਦੇਖ ਕੇ ਅਗਾਂਹ ਹੋਰ ਵੀ ਬੱਚੇ ਉਤਸ਼ਾਹ ਹੋਣਗੇ, ਚੰਗੇ ਪਾਸੇ ਲੱਗਣਗੇ ਬੱਚੇ, ਮਾੜੇ ਨਸ਼ਿਆਂ ਤੋਂ ਬਚਣਗੇ, ਗੁਰੂ ਵਾਲੇ ਬਣਨਗੇ ਤੇ ਆਪਣੇ ਜੀਵਨ ਨੂੰ ਸਫਲ ਬਣਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਗੁਰਮਤਿ ਪੇਪਰ ਬੱਚਿਆਂ ਦਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਅਕੈਡਮੀ ਜਗਰਾਉਂ ਵੱਲੋਂ ਪਿੰਡ ਘੋਲੀਆ ਖੁਰਦ ਗੁਰਦੁਆਰਾ ਸਾਹਿਬ ਵਿੱਚ ਲਿਆ ਜਾ ਰਿਹਾ ਹੈ, ਇਹਦੇ ਬਾਰੇ ਕੁਝ ਗੱਲਾਂ ਕਰਨੀਆਂ ਸੀ। ਜੋ ਕਿ ਅੱਜ ਕੱਲ੍ਹ ਦੀ ਆਪਣੀ ਨੌਜਵਾਨ ਪੀੜ੍ਹੀ ਹੈ, ਉਹ ਨਸ਼ਿਆਂ ਦੇ ਵਿੱਚ ਬਹੁਤ ਡੁੱਬ ਜਾ ਰਹੀ ਹੈ। ਕੋਈ ਗੁਰਮਤਿ ਵਿਚਾਰ, ਕੋਈ ਗੁਰਮਤਿ ਸਿੱਖਿਆ, ਕੋਈ ਧਾਰਮਿਕ ਸਿੱਖਿਆਵਾਂ ਨਹੀਂ ਦਿੱਤੀਆਂ ਜਾ ਰਹੀਆਂ ਬੱਚਿਆਂ ਨੂੰ। ਜੋ ਇਹ ਅਕੈਡਮੀ ਨੇ ਇਹ ਉਪਰਾਲੇ ਕੀਤੇ ਆ, ਕਈ ਪਿੰਡਾਂ 'ਚ ਵੀ ਅੱਗੇ ਪੇਪਰ ਹੋ ਚੁੱਕੇ ਆ। ਹੁਣ ਇੱਥੇ ਘੋਲੀਆ ਖੁਰਦ ਬਾਬਾ ਗੁਲਾਬ ਸਿੰਘ ਗੁਰਦੁਆਰਾ ਸਾਹਿਬ ਵਿਖੇ ਪੇਪਰ ਹੋ ਰਿਹਾ। ਇਹਦੀ ਅਕੈਡਮੀ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। ਬੱਚਿਆਂ ਨੂੰ ਚਲੋ ਚੰਗੇ ਰਸਤੇ ਪਾ ਰਹੇ ਆ। ਚਲੋ ਜੋ ਇਹਦੇ ਜੋ ਬੱਚੇ ਚੁਣੇ ਜਾਣਗੇ ਉਹ ਬਹੁਤ ਭਾਗੀ ਹੋਣਗੇ, ਅੱਗੇ ਤੋਂ ਹੋਰ ਬੱਚੇ ਉਤਸ਼ਾਹ ਕਰਨਗੇ, ਮਾਪੇ ਉਤਸ਼ਾਹ ਕਰਨਗੇ। ਇਹ ਆਉਣ ਵਾਲੀ ਪੀੜ੍ਹੀ ਨੂੰ ਇੱਕ ਨਵੀਂ ਸੋਚ ਨੂੰ ਲੈ ਕੇ ਤੁਰੇ ਆ। ਇਸ ਕਰਕੇ ਜੋ ਆਪਣਾ ਅੱਜ ਪੰਜਾਬ ਪੰਜਾਂ ਦਰਿਆਵਾਂ ਤੋਂ ਬਾਅਦ ਛੇਵੇਂ ਦਰਿਆ ਵਿੱਚ ਜਾ ਡੁੱਬਿਆ ਨਸ਼ਿਆਂ 'ਚ, ਉਹ ਨਸ਼ਿਆਂ ਤੋਂ ਬੱਚੇ ਦੂਰ ਹੋਣਗੇ। ਇੰਨਾ ਕੁਛ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਆ, ਅੱਜ ਘੋਲੀਆ ਖੁਰਦ ਵਿੱਚ ਬੱਚਿਆਂ ਦੇ ਧਾਰਮਿਕ ਪੇਪਰ ਲਏ ਜਾ ਰਹੇ ਆ। ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ, ਬੱਚਿਆਂ ਨੂੰ ਜਿਹੜਾ ਧਾਰਮਿਕ ਗਿਆਨ ਆ, ਬੱਚਿਆਂ ਦੇ ਨਾਲ ਨਾਲ ਸਾਨੂੰ ਮਾਪਿਆਂ ਨੂੰ ਵੀ ਪਤਾ ਲੱਗਿਆ ਵੀ ਸਾਡਾ ਇਤਿਹਾਸ ਕੀ ਆ, ਕੀ ਸਾਨੂੰ ਪਤਾ ਲੱਗਿਆ। ਇਹਦੇ ਵਿੱਚ ਬਹੁਤ ਕੁਛ ਜੋ ਸਾਨੂੰ ਵੀ ਨਹੀਂ ਪਤਾ ਸੀ, ਉਹ ਹੁਣ ਪਤਾ ਚੱਲਿਆ। ਇਹ ਬਹੁਤ ਸੋਹਣੇ ਉਪਰਾਲੇ ਆ, ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ ਤਾਂ ਜੋ ਸਾਡੇ ਬੱਚਿਆਂ ਨੂੰ ਗਿਆਨ, ਸਾਨੂੰ ਆਪ ਨੂੰ ਗਿਆਨ ਮਿਲ ਸਕੇ। ਮੈਂ ਮਤਲਬ ਬਹੁਤ ਧੰਨਵਾਦ ਕਰਦਾ, ਇੱਦਾਂ ਦੇ ਅਕੈਡਮੀਆਂ, ਇੱਦਾਂ ਦੇ ਹੋਰ ਉਪਰਾਲੇ ਬਣਨੇ ਚਾਹੀਦੇ ਆ, ਹੋਰ ਉਪਰਾਲੇ ਹੋਣੇ ਚਾਹੀਦੇ ਆ ਜਿਨ੍ਹਾਂ ਵਿੱਚ ਸਾਨੂੰ ਵੱਧ ਤੋਂ ਵੱਧ ਗਿਆਨ ਪ੍ਰਾਪਤ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪਿਆਰ ਸਿੰਘ ਹੈ, ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ। ਜੋ ਪ੍ਰੋਗਰਾਮ ਗੁਰੂ ਹਰਗੋਬਿੰਦ ਸਾਹਿਬ ਅਕੈਡਮੀ ਵੱਲੋਂ ਚਲਾਇਆ ਗਿਆ ਹੈ ਬੱਚਿਆਂ ਦੇ ਪੇਪਰਾਂ ਦਾ, ਬਹੁਤ ਸ਼ਲਾਘਾਯੋਗ ਹੈ। ਇਹੋ ਜਿਹੇ ਉਪਰਾਲੇ ਇਹਨਾਂ ਅਕੈਡਮੀ ਵੱਲੋਂ ਅੱਗੇ ਵੀ ਬਹੁਤ ਕੀਤੇ ਗਏ ਆ ਅਤੇ ਹੁਣ ਵੀ ਬਹੁਤ ਕਰਦੇ ਆ, ਅਤੇ ਇਹਨਾਂ ਨੂੰ ਅੱਗੇ ਵੀ ਕਹਾਂਗੇ ਵੀ ਬੱਚਿਆਂ ਨੂੰ ਜੋੜਨ ਲਈ ਹੋਰ ਵੀ ਗੁਰਦੁਆਰਿਆਂ 'ਚ ਜਾ ਕੇ ਇਹ ਜਿਹੇ ਉਪਰਾਲੇ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
GHG academy ਦੇ ਵਿਦਿਆਰਥੀਆਂ ਵੱਲੋਂ ਕਵੀਸ਼ਰੀ ਵਾਰਾਂ ਗਾਇਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ।
ਹਰ ਵੇਲੇ ਹੋ ਫਰਿਆਦ ਨੀ। ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਦਿਲਾਂ ਦੀਆਂ ਜਾਣੇ ਜਾਣੇ ਜਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਜੀ ਮਾਇਆ ਦੇ ਪਦਾਵੇ ਵਿੱਚ ਆਣ ਕੇ ਜੀ ਭੁੱਲ ਗਏ ਹਾਂ ਅਸੀਂ ਤੇਰੇ ਨਾਮ ਨੂੰ। ਮਨ ਸਦਾ ਪਾਪਾਂ ਵੱਲ ਦੌੜਦਾ, ਜੀ ਕੱਸ ਦਿਓ ਇਸ ਦੀ ਲਗਾਮ ਨੂੰ। ਮਨ ਸਦਾ ਪਾਪਾਂ ਵੱਲ ਦੌੜਦਾ, ਜੀ ਕੱਸ ਦਿਓ ਇਸ ਦੀ ਲਗਾਮ ਨੂੰ। ਮਨ ਨੀ ਮੌਜੀ ਮਤ ਬਖਸ਼ੋ, ਮਨ ਨੀ ਮੌਜੀ ਮਤ ਬਖਸ਼ੋ, ਦਿਓ ਸਭ ਗੁਣਾਂ ਦਾ ਗਿਆਨ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਵੈਰੀ ਤੇ ਬੇਗਾਨਾ ਕੋਈ ਦਿਸੇ ਨਾ, ਦੋਵੇਂ ਵੇਲੇ ਹੋ ਹੱਥ ਜੋੜੀਏ। ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋੜੀਏ। ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋੜੀਏ। ਵੈਰੀ ਤੇ ਬੇਗਾਨਾ ਕੋਈ ਦਿਸੇ ਨਾ, ਦੋਵੇਂ ਵੇਲੇ ਹੋ ਹੱਥ ਜੋੜੀਏ। ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋੜੀਏ। ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋੜੀਏ। ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੇਰਾ ਭਰੋਸਾ ਤੇਰਾ ਤਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਅਕੈਡਮੀ ਵੱਲੋਂ ਜੇਤੂ ਵਿਦਿਆਰਥੀਆਂ ਨੂੰ ਆਕਰਸ਼ਿਤ ਇਨਾਮ ਤੇ ਸਰਟੀਫਿਕੇਟ ਰਾਹੀਂ ਸਨਮਾਨਿਤ ਕੀਤਾ ਗਿਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਿਹ ਸ਼ਿਵਾ ਬਰ ਮੋਹਿ ਸ਼ੁਭ ਕਰਮਨ ਤੇ ਕਬਹੂ ਨ ਟਰੋ, ਸ਼ੁਭ ਕਰਮਨ ਤੇ ਕਬਹੂ ਨ ਟਰੋ। ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤੋ ਉਚਰੋ, ਇਹ ਲਾਲਚ ਹੋ ਗੁਣ ਤੋ ਉਚਰੋ। ਬੋਲੇ ਸੋ ਨਿਹਾਲ।
ਦੇਹ ਸ਼ਿਵਾ ਵਰ ਮੋਹਿ, ਸ਼ੁਭ ਕਰਮਨ ਤੇ ਕਬਹੂ ਨ ਟਰੂੰ, ਸ਼ੁਭ ਕਰਮਨ ਤੇ ਕਬਹੂ ਨ ਟਰੂੰ। ਜਬ ਆਵ ਕੀ ਔਧ ਨਿਦਾਨ ਬਨੇ, ਜਬ ਆਵ ਕੀ ਔਧ ਨਿਦਾਨ ਬਨੇ, ਅਤ ਹੀ ਰਣ ਮੈਂ ਤਬ ਜੂਝ ਮਰੋ, ਅਤ ਹੀ ਰਣ ਮੈਂ ਤਬ ਜੂਝ ਮਰੋ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਨਮਾਨਯੋਗ GHG academy ਕੋਠੇ ਬੱਗੂ ਜਗਰਾਉਂ ਤੋਂ ਬਹੁਤ ਸ਼ਲਾਘਾਯੋਗ ਉਪਰਾਲਾ ਕੀਤਾ ਬੱਚਿਆਂ ਨੂੰ ਪ੍ਰੇਰਨ ਕਰਨ ਵਾਸਤੇ ਗੁਰਸਿੱਖੀ ਵਿੱਚ ਮੇਰੀ ਸਿੱਖੀ ਮੇਰੀ ਪਹਿਚਾਣ, ਜਿਹਦੇ ਵਿੱਚ ਬੱਚਿਆਂ ਦੇ ਮੁਕਾਬਲੇ ਪਿੰਡ ਛੋਟਾ ਘੋਲੀਆ ਸੰਤ ਬਾਬਾ ਗੁਲਾਬ ਸਿੰਘ ਜੀ ਗੁਰਦੁਆਰਾ ਆਨੰਦ ਭਵਨ ਵਿਖੇ, ਜੋ ਕਿ ਸਮੂਹ ਨਗਰ ਨਿਵਾਸੀ, ਇਲਾਕਾ ਨਿਵਾਸੀ, ਸਮੂਹ ਗ੍ਰਾਮ ਪੰਚਾਇਤ ਨੇ ਰਲ ਮਿਲ ਕੇ ਬੱਚਿਆਂ ਦੇ ਮੁਕਾਬਲੇ ਕਰਵਾਏ ਨੇ। ਸੋ ਅੱਜ ਤੋਂ ਇਹ ਬੱਚਿਆਂ ਦੇ ਮੁਕਾਬਲੇ ਸ਼ੁਰੂ ਨੇ 25 ਤਰੀਕ ਤੋਂ। ਸਾਰੇ ਬੱਚੇ ਜੋ ਪੇਪਰ ਦੇ ਰਹੇ ਨੇ ਬੜੇ ਪ੍ਰੇਮ ਦੇ ਨਾਲ, ਸਤਿਕਾਰ ਦੇ ਨਾਲ ਔਰ ਮੁੱਖ ਅਧਿਆਪਕ ਪਹੁੰਚੇ ਨੇ। ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ, ਸਮੂਹ ਸਟਾਫ ਨੂੰ ਜਿਨ੍ਹਾਂ ਦੇ ਬਦੌਲਤ ਇਹ ਉਪਰਾਲਾ ਕੀਤਾ ਗਿਆ ਹੈ। ਮਹਾਰਾਜ ਕਿਰਪਾ ਕਰਨ, ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਪ੍ਰੇਰ ਕੇ ਰੱਖਣ, ਚੜ੍ਹਦੀਆਂ ਕਲਾ ਨਾਮ ਦਾ ਸਿੱਖੀ ਦਾਨ ਬਖਸ਼ ਕਰਨ। ਸਮੂਹ ਸੰਗਤਾਂ ਦਾ, ਨਗਰ ਨਿਵਾਸੀਆਂ ਦਾ, ਸਮੂਹ ਸਟਾਫ ਦਾ ਧੰਨਵਾਦ ਕੀਤਾ ਜਾਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੱਥ ਜੋੜ ਕੇ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇਸ ਪੰਜਾਬ ਦੇ ਵਿੱਚ GHG academy ਜਿਹੜੀ ਸਭ ਤੋਂ ਬਹੁਤ ਹੀ ਪ੍ਰਸਿੱਧ ਅਕੈਡਮੀ ਆ ਜਗਰਾਉਂ ਦੇ ਵਿੱਚ, ਜਿਹੜੀ ਕਿ ਬੱਚਿਆਂ ਵੱਲੋਂ ਧਾਰਮਿਕ ਪ੍ਰੀਖਿਆ ਜਿਹੜੀ ਲੈ ਰਹੀ ਹੈ, ਹਰ ਪਿੰਡਾਂ ਦੇ ਵਿੱਚ ਬੱਚੇ ਆ ਸਿੱਖੀ ਦੇ ਨਾਲ ਜੋੜੇ ਜਾ ਰਹੇ ਉਸ ਅਕੈਡਮੀ ਦੇ ਵੱਲੋਂ। ਇਹ ਉਹਨਾਂ ਦੇ ਵੱਲੋਂ ਬਹੁਤ ਹੀ ਵੱਡਾ ਤੇ ਸ਼ਲਾਘਾਯੋਗ ਉਪਰਾਲਾ ਹੈ। ਇਸ ਦੇ ਨਾਲ ਸਾਡੇ ਬੱਚੇ ਮੋਬਾਈਲਾਂ ਤੋਂ ਦੂਰ ਹੋ ਕੇ ਸਿੱਖੀ ਵੱਲ ਪ੍ਰੇਰਿਤ ਹੁੰਦੇ ਆ ਤੇ ਉਹ ਆਪਣੀਆਂ ਇਸ ਜੜ੍ਹਾਂ ਦੇ ਨਾਲ ਜੁੜਦੇ ਆ, ਜਿਹੜੀਆਂ ਕਿ ਗੁਰੂ ਸਾਹਿਬਾਨ ਨੇ ਉਹਨਾਂ ਨੂੰ 15ਵੀਂ ਸਦੀ ਦੇ ਵਿੱਚ ਹੀ ਉਹਨਾਂ ਨੂੰ ਲਗਾ ਦਿੱਤੀਆਂ ਸੀ। ਪਰ ਅੱਜ ਦੇ ਦੌਰ ਦੇ ਵਿੱਚ ਜਿਹੜੇ ਬੱਚੇ ਆ ਮੋਬਾਈਲ ਤੇ ਫੈਸ਼ਨ ਪ੍ਰਸਤੀ ਦੇ ਵਿੱਚ ਹੁੰਦੇ ਜਾ ਰਹੇ ਸੀ, ਤੇ ਇਹਨਾਂ ਅਕੈਡਮੀਆਂ ਵੱਲੋਂ, ਇਹਨਾਂ ਸੰਸਥਾਵਾਂ ਵੱਲੋਂ ਬੱਚਿਆਂ ਨੂੰ ਗੁਰੂ ਘਰਾਂ ਦੇ ਨਾਲ ਜੋੜਨ ਦੇ ਲਈ ਤੇ ਗੁਰੂ ਸਾਹਿਬਾਨਾਂ ਦੇ ਨਾਲ ਜੋੜਨ ਦੇ ਲਈ ਜਿਹੜਾ ਵਿਸ਼ੇਸ਼ ਉਪਰਾਲਾ ਕੀਤਾ ਜਾਂਦਾ, ਸਾਡੇ ਪਿੰਡ ਘੋਲੀਆ ਖੁਰਦ ਵੱਲੋਂ, ਪੂਰੀ ਟੀਮ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਬੱਚਿਆਂ ਨੂੰ ਇਸੇ ਤਰ੍ਹਾਂ ਹੀ ਅੱਗੇ ਤੋਂ ਇਹਨਾਂ ਸਿੱਖੀ ਵੱਲ ਪ੍ਰੇਰਿਤ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਬੇਟੀ ਪ੍ਰਨੀਤ ਕੌਰ ਪਲੱਸ 2 ਕੀਤੀ, ਉਹ ਪੇਪਰ ਦੇਣ ਆਈ ਹੈ। ਬਹੁਤ ਵਧੀਆ ਉਪਰਾਲਾ ਜਗਰਾਵਾਂ ਵੱਲੋਂ ਵੀ ਅਸੀਂ ਬਹੁਤ ਖੁਸ਼ ਹਾਂ ਵੀ ਚਲੋ ਮਹਾਰਾਜ ਦੇ ਨਾਲ ਜੁੜੇ ਸਾਡੇ ਬੱਚੇ, ਮੋਬਾਇਲ ਦਾ ਖਹਿੜਾ ਛੁੱਟੂਗਾ ਤੇ ਸਾਡੇ ਬੱਚੇ ਗੁਰਸਿੱਖੀ ਨਾਲ ਜੁੜਨਗੇ।
ਸਾਡੇ ਬੱਚੇ ਸਿੱਖੀ ਤੋਂ ਬਹੁਤ ਦੂਰ ਜਾ ਰਹੇ ਸੀਗੇ। ਸਾਡੇ ਬੱਚੇ ਫੈਸ਼ਨ ਤੇ ਮੋਬਾਈਲਾਂ ਦੇ ਵਿੱਚ ਵੜ ਚੁੱਕੇ ਸੀਗੇ। ਇਸ ਕਰਕੇ ਸਾਡੇ ਬੱਚਿਆਂ ਨੂੰ ਬਹੁਤ ਬਹੁਤ ਧੰਨਵਾਦ ਸਾਡੇ ਪਿੰਡ ਦੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਮੋੜ ਕੇ ਉਸੇ ਲਾਈਨ ਤੇ, ਉਸੇ ਲੀਹ ਤੇ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ ਤੇ ਬੱਚਿਆਂ ਨੂੰ ਸਿੱਖੀ ਨਾਲ ਜੋੜ ਰਹੇ ਨੇ, ਤੇ ਇਹਦੇ ਨਾਲ ਬੱਚਿਆਂ ਨੂੰ ਗੁਰਬਾਣੀ ਦੀ ਸੇਧ ਮਿਲੂ, ਸਿੱਖਿਆ ਮਿਲੂਗੀ ਤੇ ਬੱਚੇ ਮੋਬਾਈਲਾਂ ਤੋਂ ਦੂਰ ਰਹਿਣਗੇ, ਗੁਰਬਾਣੀ ਨਾਲ ਜੁੜਨਗੇ। ਬਹੁਤ ਬਹੁਤ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਗਰਾਉਂ ਅਕੈਡਮੀ ਤੋਂ ਜਿਹੜੇ ਪੇਪਰ ਲੈਣ ਆਏ ਆ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸਿੱਖੀ, ਸਾਡੇ ਦੇਸ਼ ਦੀ, ਸਾਡੇ ਪੰਜਾਬ ਦੀ, ਸਾਡੇ ਸਿੱਖਾਂ ਦੀ, ਸਾਡਾ ਇਤਿਹਾਸ ਵੱਡ ਵਡੇਰਿਆਂ ਦਾ ਇਹ ਸਭ ਤੋਂ ਉੱਚਾ ਤੇ ਸੁੱਚਾ ਤੇ ਇਹ ਸਭ ਤੋਂ ਵੱਡਾ ਮਹਾਨ ਹੈ। ਇਹ ਸਿੱਖੀ ਦੇ ਵਿੱਚ ਸਾਰੇ ਆਓ, ਕੇਸ ਕੰਘਾ ਕਿਰਪਾਨ ਅੰਮ੍ਰਿਤਧਾਰੀ ਬਣ ਕੇ ਗੁਰੂ ਦੇ ਸਿੱਖ ਬਣੋ, ਖਾਲਸੇ ਸਜੋ, ਖਾਲਸੇ ਸਜੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਦਲਜੀਤ ਸਿੰਘ ਹੈ। ਮੈਂ ਪਿੰਡ ਚੁੱਪਕੀਤੀ ਦਾ ਰਹਿਣ ਵਾਲਾ ਹਾਂ। ਮੈਂ JHD academy ਵੱਲੋਂ ਕਰਵਾਈ ਪ੍ਰੀਖਿਆ ਵਿੱਚ ਭਾਗ ਲਿਆ, ਜਿਸ ਵਿੱਚ ਮੈਂ ਪਹਿਲਾ ਇਨਾਮ ਹਾਸਲ ਕੀਤਾ। ਮੈਂ ਅੱਗੇ ਹੋਰ ਸਖਤ ਮਿਹਨਤ ਕਰਾਂਗਾ ਅਤੇ ਸੈਮੀਫਾਈਨਲ ਵਿੱਚੋਂ ਵੀ ਸਿਲੈਕਟ ਹੋਵਾਂਗਾ ਅਤੇ ਅੱਗੇ ਫਾਈਨਲ ਮੁਕਾਬਲੇ ਵਿੱਚ ਪਹਿਲਾ ਇਨਾਮ ਹਾਸਲ ਕਰਕੇ ਆਪਣੇ ਮਾਂ ਪਿਓ ਦਾ ਨਾਮ ਰੌਸ਼ਨ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਸਿਮਰਨ ਕੌਰ ਹੈ ਤੇ ਮੈਂ ਘੋਲੀਆ ਖੁਰਦ ਦੀ ਰਹਿਣ ਵਾਲੀ ਹਾਂ। GFG academy ਵੱਲੋਂ ਮੁਕਾਬਲੇ ਵਿੱਚ ਮੈਂ ਭਾਗ ਲਿਆ ਸੀ, ਜਿਸ ਵਿੱਚ ਮੇਰੀ ਪੋਜੀਸ਼ਨ ਆਈ ਹੈ ਤੇ ਹੁਣ ਮੈਂ ਸੈਮੀ ਫਾਈਨਲ ਵਿੱਚ ਜਾਣਾ ਹੈ ਤੇ ਫਾਈਨਲ ਵਿੱਚ ਪੋਜੀਸ਼ਨ ਲੈਣੀ ਹੈ ਤੇ ਮੈਂ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਪ੍ਰੀਤ ਕੌਰ ਹੈ। ਮੇਰਾ ਪਿੰਡ ਘੋਲੀਆ ਖੁਰਦ ਹੈ। ਮੈਂ ਸਾਡੇ ਪਿੰਡ ਵਿੱਚ ਹੋਏ GHG academy Jagraon ਵੱਲੋਂ ਮੁਕਾਬਲਿਆਂ ਵਿੱਚ ਭਾਗ ਲਿਆ ਹੈ, ਜਿਸ ਵਿੱਚ ਮੈਨੂੰ ਵਿਸ਼ੇਸ਼ ਸਨਮਾਨ ਮਿਲਿਆ ਹੈ ਅਤੇ ਮੈਂ ਸੈਮੀਫਾਈਨਲ ਲਈ ਸਿਲੈਕਟ ਹੋ ਚੁੱਕੀ ਹਾਂ ਅਤੇ ਮੈਂ ਫਾਈਨਲ ਦੇ ਵਿੱਚੋਂ ਸਖਤ ਮਿਹਨਤ ਕਰਕੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਕਰਨ ਕੌਰ ਹੈ। ਮੈਂ ਪਿੰਡ ਘੋਲੀਆ ਖੁਰਦ ਦੀ ਰਹਿਣ ਵਾਲੀ ਹਾਂ ਤੇ ਮੈਂ ਅੱਗੇ ਸੈਮੀਫਾਈਨਲ 'ਚ ਪਹੁੰਚ ਚੁੱਕੀ ਹਾਂ। ਮੈਂ ਚੰਗੇ ਨੰਬਰ ਲੈ ਕੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਨਮੋਲਪ੍ਰੀਤ ਕੌਰ ਹੈ। ਮੈਂ ਪਿੰਡ ਕਾਲੇਕੇ ਦੀ ਰਹਿਣ ਵਾਲੀ ਹਾਂ। ਮੈਂ GHG academy ਦੁਆਰਾ ਕਰਾਏ ਗਏ ਮੇਰੀ ਸਿੱਖੀ ਮੇਰੀ ਪਹਿਚਾਣ ਦੇ ਪ੍ਰੀਖਿਆਵਾਂ ਵਿੱਚ ਭਾਗ ਲਿਆ ਹੈ, ਜਿਸ ਵਿੱਚ ਮੈਂ ਦੂਜਾ ਸਥਾਨ ਪ੍ਰਾਪਤ ਕੀਤਾ ਹੈ। ਮੈਂ ਅੱਗੇ ਹੋਰ ਹੋਰ ਮਿਹਨਤ ਕਰਕੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰੂੰਗੀ।